ਪਿਆਰੇ ਪੰਜਾਬ ਵਾਸੀਓ, ਅੱਜ ਪੰਜਾਬ ਬੜਾ ਦੁਖੀ ਹੈ, ਕਿਉਂਕਿ ਅੱਜ ਮਾਂ ਬੋਲੀ ਪੰਜਾਬੀ ਤੇ ਧਰਤੀ ਮਾਂ ਦੀ ਸਕਾਫਤ ਦੇ ਉੱਚ ਪੱਧਰ ਸੇਵਕ ਭਾਜੀ ਡਾਕਟਰ ਜਸਵਿੰਦਰ ਸਿੰਘ ਭੱਲਾ ਸਾਹਿਬ ਚਲਾਣਾ ਕਰ ਗਏ ਨੇ। ਆਪ ਜੀ ਨੇ ਸਾਰੀ ਹਯਾਤੀ ਪੰਜਾਬ ਦੀ ਸਕਾਫਤ ਨੂੰ ਸੈਰਾਬ ਕਰਨ ਲਈ ਆਪਣੀ ਅਣਥੱਕ ਮਿਹਨਤ ਤੇ ਮੁਹੱਬਤ ਦਾ ਖੂਹ ਗੇੜਿਆ ਏ। ਪੰਜਾਬ ਉਹਨਾਂ ਨੂੰ ਕਦੀ ਵੀ ਨਹੀਂ ਭੁਲਾ ਸਕਦਾ। ਬਾਬਾਏ ਪੰਜਾਬੀ ਡਾਕਟਰ ਫਕੀਰ ਮੁਹੰਮਦ ਫਕੀਰ ਨੇ ਐਸੇ ਲੋਕਾਂ ਵਾਸਤੇ ਹੀ ਆਖਿਆ ਸੀ, ਉਮਰਾਂ ਬੱਧੀ ਦੁਖੀ ਹਯਾਤੀ ਵੈਣ ਕਰੇਂਦੀ ਲੰਮੇ, ਤਦ ਕਿਧਰੇ ਕੋਈ ਮਰਦ ਸਿਆਣਾ ਧਰਤੀ ਕੁੱਖੋਂ ਜੰਮੇ। ਰੱਬ ਜੀ ਉਹਨਾਂ ਦੇ ਘਰ ਵਾਲਿਆਂ ਨੂੰ ਤੇ ਉਹਨਾਂ ਦੇ ਚਾਹਣ ਵਾਲਿਆਂ ਨੂੰ ਸਬਰ ਅਤਾ ਕਰਨ। ਅੱਛਾ ਜੀ ਭਾਜੀ ਭੱਲਾ ਸਾਹਿਬ, ਰੱਬ ਰਾਖਾ ਜੀ, ਰੱਬ ਰਾਖਾ।